ਹੋ ਟੀਵੀ ਰਿਪੋਟਰ ਨਾਲ ਜੱਟ ਦਾ ਪੰਗਾ ਪੈ ਗਿਆ, ਵਿਹਲਾ ਕਹਿੰਦੀ ਜੱਟ ਧਰਨੇ ਤੇ ਬਹਿ ਗਿਆ। ਟੀਵੀ ਰਿਪੋਰਟਰ ਦਾ ਜੱਟ ਨਾਲ ਪੰਗਾ ਪੈ ਗਿਆ, ਵਿਹਲਾ ਕਹਿੰਦੀ ਜੱਟ ਧਰਨੇ ਤੇ ਬਹਿ ਗਿਆ। ਮੈਂ ਕਿਹਾ ਹੋ ਲੱਖਾਂ ਹੀ ਮੁਸੀਬਤਾਂ ਨਾਲ ਲੜਦਾ ਏ ਜੱਟ ਨੀ, ਤੂੰ ਲੜ ਕੇ ਵਿਖਾ। ਬੜੀ ਔਖੀ ਹੁੰਦੀ ਐ ਕਮਾਈ ਜੱਟ ਦੀ ਨੀ, ਖੇਤੀ ਕਰਕੇ ਵਿਖਾ। ਔਖੀ ਐ ਕਿ ਸੌਖੀ ਪਤਾ ਫੇਰ ਲੱਗ ਜੂ ਨੀ, ਖੇਤੀ ਕਰਕੇ ਵਿਖਾ। ਉਹ ਕਰਦੀ ਕਮਾਈ ਤੂੰ ਤਾਂ ਲੈ ਕੇ ਕੈਮਰਾ ਨੀ ਹੱਥ ਮਾਈਕ ਫੜ ਕੇ, ਆ ਤੋਰੀਆਂ ਤੇ ਕੱਦੂ ਸਾਡੇ ਖੇਤੋਂ ਆਉਂਦੇ ਐ ਨੀ ਖਾਂਦੀ ਲਾ ਕੇ ਤੜਕੇ। ਪੋਹ ਮਾਘ ਦੀਆਂ ਰਾਤਾਂ ਵਿੱਚ ਠਰਦਾ ਏ ਜੱਟ ਨੀ, ਤੂੰ ਠਰ ਕੇ ਵਿਖਾ। ਬੜੀ ਔਖੀ ਹੁੰਦੀ ਐ ਕਮਾਈ ਜੱਟ ਦੀ ਨੀ, ਖੇਤੀ ਕਰਕੇ ਵਿਖਾ। ਔਖੀ ਐ ਕਿ ਸੌਖੀ ਫੇਰ ਪਤਾ ਲੱਗ ਜੂ ਨੀ, ਖੇਤੀ ਕਰਕੇ ਵਿਖਾ। ਧਰਨੇ ਤਾਂ ਸਾਡੀ ਮਜਬੂਰੀ ਬਣ ਗਈ ਨੀ, ਹੋਰ ਕੋਈ ਹੱਲ ਨੀ। ਆ ਮੰਡੀਆਂ 'ਚ ਰੁਲਦੀ ਫਸਲ ਜੱਟ ਦੀ ਸੁਣਦਾ ਕੋਈ ਗੱਲ ਨੀ। ਆ ਮੰਡੀਆਂ 'ਚ ਰੁਲਦੀ ਫਸਲ ਜੱਟ ਦੀ ਨੀ ਸੁਣਦਾ ਕੋਈ ਗੱਲ ਨੀ। ਉਹ ਨਿਤ ਨਿਤ ਬੰਝ ਉੱਤੇ ਚੜ੍ਹਦਾ ਏ ਜੱਟ ਨੀ, ਤੂੰ ਚੜ੍ਹ ਕੇ ਵਿਖਾ। ਬੜੀ ਔਖੀ ਹੁੰਦੀ ਐ ਕਮਾਈ ਜੱਟ ਦੀ ਨੀ, ਖੇਤੀ ਕਰਕੇ ਵਿਖਾ। ਔਖੀ ਐ ਕਿ ਸੌਖੀ ਫਿਰ ਪਤਾ ਲੱਗ ਜੂ ਨੀ, ਖੇਤੀ ਕਰਕੇ ਵਿਖਾ। ਪੈਰਾਂ ਭਾਰ ਬਹਿ ਕੇ ਤੈਥੋਂ ਵੱਢਿਆ ਨੀ ਜਾਣਾ ਥੱਬਾ ਬਰਸੀਨ ਦਾ। ਪੈਰਾਂ ਭਾਰ ਬਹਿ ਕੇ ਤੈਥੋਂ ਵੱਢਿਆ ਨੀ ਜਾਣਾ ਥੱਬਾ ਬਰਸੀਨੀ। ਲੱਗਦਾ ਕਲੇਸ਼ ਨਵਾਂ ਖੜ੍ਹੀ ਕਰੇਂਗੀ ਪਾਟ ਗਈ ਜੇ ਜੀਨੀ। ਉਹ ਜੇਠ ਹਾੜ ਦੀਆਂ ਧੁੱਪਾਂ ਵਿੱਚ ਸੜਦਾ ਏ ਜੱਟ ਨੀ, ਤੂੰ ਸੜ ਕੇ ਵਿਖਾ। ਬੜੀ ਔਖੀ ਹੁੰਦੀ ਐ ਕਮਾਈ ਜੱਟ ਦੀ ਨੀ, ਖੇਤੀ ਕਰਕੇ ਵਿਖਾ। ਉਹ ਔਖੀ ਐ ਕਿ ਸੌਖੀ ਫੇਰ ਪਤਾ ਲੱਗ ਜੂ ਨੀ, ਖੇਤੀ ਕਰਕੇ ਵਿਖਾ। ਬਾਕੀ ਗਾਣਾ ਬਾਈ YouTube ਤੇ ਪੂਰਾ ਸੁਣਿਓ, ਠੀਕ ਹੈ ਜੀ? ਧੰਨਵਾਦ ਜੀ, ਸਾਰਿਆਂ ਨੇ ਸ਼ੇਅਰ ਕਰਨਾ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ। ਇੱਕ ਕਿਸਾਨ ਭਰਾਵਾਂ ਦਾ ਦਰਦ ਗੀਤ ਦੇ ਵਿੱਚ ਸੁਣਾਇਆ ਹੈਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਦੱਸਿਓ ਜੀ ਆਪਣੀ ਰਾਏ ਵੀ ਕਿੱਦਾਂ ਦਾ ਲੱਗਿਆ Song। ਧੰਨਵਾਦ ਜੀ।